ਮੂਸਾ ਉਹ ਇਨਸਾਨ ਸੀ ਜਿਹਨੇ ਦੇਖਿਆ ਕਿ ਇਹ ਮੇਰੇ ਇਸਰਾਈਲੀ ਭਰਾ ਨੂੰ ਮਾਰ ਰਿਹਾ। ਧਿਆਨ ਨਾਲ ਸੁਣਨਾ, ਸਭ ਜਣ ਆਪਣੇ ਹੱਥਾਂ ਨੂੰ ਹਿਲਾਓ, ਦੋ ਮਿੰਟ ਫਿਰ ਪ੍ਰਚਾਰ ਸਮਾਪਤ ਹੋਵੇਗਾ। ਇਹ ਗੱਲ ਧਿਆਨ ਨਾਲ ਸੁਣ ਲਿਓ, ਧਿਆਨ ਦੇ ਨਾਲ ਸੁਣ ਲਓ, ਬਰਕਤ ਲੈਣ ਦਾ ਢੰਗ। ਮੂਸਾ ਨੇ ਵੇਖਿਆ ਕਿ ਇਹ ਮੇਰੇ ਇਸਰਾਈਲੀ ਭਰਾ ਨੂੰ ਮਾਰ ਰਿਹਾ, ਤਾਂ ਉਹਨੇ ਉਸ ਮਿਸਰੀ ਨੂੰ ਕੀ ਕਰ ਦਿੱਤਾ? ਉੱਚੀ ਬੋਲਾਂਗੇ, ਉਹਨੇ ਕੀ ਕਰ ਦਿੱਤਾ? ਉਹਨੇ ਉਸ ਮਿਸਰੀ ਨੂੰ ਹੀ ਮਾਰ ਦਿੱਤਾ। ਮੂਸਾ ਕੌਮ ਦੇ ਲਈ ਲੜਨ ਵਾਲਾ ਮਨੁੱਖ ਸੀ। ਹਾਲੇਲੂਇਆ। ਐਵੇਂ ਨਹੀਂ ਪ੍ਰਭੂ ਨੇ ਉਹਨੂੰ ਚੁਣਿਆ ਔਰ ਨਿਯੁਕਤ ਕੀਤਾ ਔਰ ਖੜਾ ਕੀਤਾ, ਔਰ ਜੁਰਤ ਵਾਲਾ ਸੀ। ਅੱਜ ਜੇਕਰ ਤੁਸੀਂ ਡਰ ਔਰ ਖੌਫ ਵਾਲੇ ਜੇ ਤਾਂ ਫਿਰ ਤੁਸੀਂ ਕਦੀ ਬਰਕਤ ਨਹੀਂ ਪਾ ਸਕਦੇ, ਕਿਉਂਕਿ ਹਰ ਇੱਕ ਨੇ ਤੁਹਾਡੇ ਤੇ ਡਰ ਦੇ ਨਾਲ, ਤੁਹਾਡੇ ਤੇ ਖੌਫ ਦੇ ਨਾਲ ਤੁਹਾਨੂੰ ਦਬਾ ਕੇ ਰੱਖਣਾ ਹੈ। ਮੂਸਾ ਨੂੰ ਐਵੇਂ ਨਹੀਂ ਪਰਮੇਸ਼ਰ ਨੇ ਚਾਲੀ ਲੱਖ ਲੋਕਾਂ ਦਾ ਲੀਡਰ ਬਣਾ ਦਿੱਤਾ, ਐਵੇਂ ਨਹੀਂ। ਉਹਨੇ ਕਰਕੇ ਵਿਖਾਇਆ ਸੀ ਬਿਨਾਂ ਪਰਮੇਸ਼ਰ ਦੇ ਚੁਣਨ ਤੋਂ। ਜਦ ਉਹਨੇ ਆਪਣੇ ਇਸਰਾਈਲੀ ਨੂੰ ਬਚਾਉਣ ਵਾਸਤੇ ਉਸ ਮਿਸਰੀ ਨੂੰ ਮਾਰਿਆ, ਤਦ ਉਹਨੂੰ ਪ੍ਰਭੂ ਨੇ ਨਹੀਂ ਸੀ ਚੁਣਿਆ। ਹਾਲੇਲੂਇਆ। ਤਦ ਹਲੇ ਉਹਦੇ ਤੇ ਪਵਿੱਤਰ ਆਤਮਾ ਦੀ ਮੋਹਰ ਨਹੀਂ ਸੀ ਲੱਗੀ। ਉਹਦੇ ਤੇ ਉਦੋਂ ਪਰਮੇਸ਼ਵਰ ਨੇ ਉਦੋਂ ਉਹਨੂੰ ਆਪਣੇ ਕੰਮਾਂ ਦਾ ਇਖਤਿਆਰ ਨਹੀਂ ਦਿੱਤਾ। ਉਦੋਂ ਪਰਮੇਸ਼ਵਰ ਨੇ ਆਪਣੀ ਪਾਵਰ ਮੂਸਾ ਉੱਤੇ ਪ੍ਰਗਟ ਨਹੀਂ ਕੀਤੀ। ਰਾਈਟ ਔਰ ਰੋਂਗ? ਹਾਲੇਲੂਇਆ। ਜਦੋਂ ਉਹਨੇ ਮਿਸਰੀ ਨੂੰ ਮਾਰ ਕੇ ਨੱਪ ਦਿੱਤਾ, ਕੀ ਉਦੋਂ ਪਰਮੇਸ਼ਵਰ ਮੂਸਾ ਦੇ ਨਾਲ ਸੀ ਕਿ ਨਹੀਂ ਸੀ? ਸੀ ਕਿ ਨਹੀਂ ਸੀ? ਨਹੀਂ ਸੀ। ਹਾਲੇਲੂਇਆ। ਉਦੋਂ ਪਰਮੇਸ਼ਰ ਨੇ ਆਪਣੀ ਤਾਕਤ ਔਰ ਆਪਣੇ ਇਖਤਿਆਰ ਜਿਹੜੇ ਮੂਸਾ ਨੂੰ ਨਹੀਂ ਦਿੱਤੇ ਸੀ, ਔਰ ਮੂਸਾ ਡਰਿਆ ਅਤੇ ਭੱਜਿਆ ਔਰ ਚਾਲੀ ਸਾਲ ਪਰਮੇਸ਼ਰ ਨੇ ਉਹਨੂੰ ਟ੍ਰੇਨਡ ਕੀਤਾ। ਹਾਲੇਲੂਇਆ। ਜਦੋਂ ਉਹ ਬਿਲਕੁਲ ਹਰ ਇੱਕ ਚੀਜ਼ ਨੂੰ ਅੰਡਰਸਟੈਂਡ ਕਰਨ ਵਾਲਾ ਹੋ ਗਿਆ ਤੇ ਅੱਸੀ ਸਾਲ ਦੀ ਉਮਰ ਵਿੱਚ ਪਰਮੇਸ਼ਰ ਨੇ ਬਲਦੀ ਹੋਈ ਝਾੜੀ ਵਿੱਚ ਉਹਦੇ ਨਾਲ ਕੀ ਕੀਤੀ? ਗੱਲ ਕੀਤੀ। ਹਾਲੇਲੂਇਆ। ਅੱਸੀ ਚਾਲੀਆਂ ਸਾਲਾਂ ਬਾਅਦ, ਅੱਜ ਇੱਕ ਸਾਲ ਕੱਢਣਾ ਔਖਾ ਆ, ਪਰਮੇਸ਼ਰ ਨੇ ਅੱਸੀ ਸਾਲ ਇੱਕ ਬੰਦੇ ਨੂੰ ਟ੍ਰੇਨਡ ਕੀਤਾ। ਹਾਲੇਲੂਇਆ। ਅੱਸੀ ਸਾਲ ਉਹਨੂੰ ਦਿੱਤੇ, ਔਰ ਜਦੋਂ ਮੂਸਾ ਬਿਲਕੁਲ ਤਿਆਰ ਹੋ ਗਿਆ ਸੀ, ਹਲੀਮੀ ਵਿੱਚ, ਸਹਿਨਸ਼ੀਲਤਾ ਵਿੱਚ, ਕ੍ਰੋਧ ਨੂੰ ਪੀਣ ਵਿੱਚ, ਗੁੱਸੇ ਨੂੰ ਜਰਨ ਵਿੱਚ, ਬੇਇੱਜ਼ਤੀ ਨੂੰ ਜਰਨ ਵਿੱਚ ਔਰ ਹਰ ਇੱਕ ਤਰ੍ਹਾਂ ਦੇ ਦੁੱਖ ਕਸ਼ਟ ਨੂੰ ਸਹਿਣ ਵਿੱਚ ਟ੍ਰੇਨਡ ਹੋ ਗਿਆ। ਤੇ ਪਰਮੇਸ਼ਵਰ ਨੇ ਚਾਲੀਆਂ ਸਾਲਾਂ ਬਾਅਦ ਔਰ ਅੱਸੀ ਸਾਲ ਦੀ ਉਮਰ ਵਿੱਚ ਮੂਸਾ ਨੂੰ ਆਵਾਜ਼ ਮਾਰੀ ਕਿ ਵਾਪਸ ਉਸੇ ਮਿਸਰ ਵਿੱਚ ਜਾ ਤੇ ਆਪਣੇ ਲੋਕਾਂ ਨੂੰ ਬਚਾ ਕੇ ਲੈ ਕੇ ਆ। ਹਾਲੇਲੂਇਆ। ਪਰਮੇਸ਼ਵਰ ਨੇ ਚਾਲੀਆਂ ਸਾਲਾਂ ਦਾ ਸੀ ਜਦੋਂ ਮੂਸਾ, ਉਹਦੀ ਜੁਰਤ ਉਦੋਂ ਵੇਖ। ਅੱਜ ਜੁਰਤ ਤੁਹਾਨੂੰ ਵਿਖਾਉਣੀ ਪੈਣੀ, ਸੇਵਾ ਫੇਰ ਮਿਲਦੀ ਜੇ। ਹਾਲੇਲੂਇਆ। ਪਹਿਲਾਂ ਕੀ ਵਿਖਾਉਣੀ ਪੈਂਦੀ ਆ? ਆਪਣੀ ਤਾਕਤ, ਆਪਣੀ ਜੁਰਤ, ਆਪਣੀ ਕਾਬਲੀਅਤ ਵਿਖਾਉਣੀ ਪੈਂਦੀ ਆ। ਦਾਊਦ ਰਾਜਾ ਨੂੰ ਪਰਮੇਸ਼ਵਰ ਨੇ ਐਵੇਂ ਨਹੀਂ ਚੁਣ ਲਿਆ। ਜਦੋਂ ਭੇਡਾਂ ਚਾਰਦਾ ਸੀ, ਸ਼ੇਰ ਭਾਲੂ ਉਹਦੀਆਂ ਭੇਡਾਂ ਨੂੰ ਖਾਣ ਆਉਂਦੇ ਸਨ, ਪਰ ਉਹ ਸ਼ੇਰਾਂ ਤੇ ਭਾਲੂਆਂ ਦੇ ਨਾਲ ਲੜਨ ਵਾਲਾ ਸੀ। ਅੱਜ ਵਿੱਚ ਕਈ ਵੇਖਿਆ, ਮਾਸਾ ਕੁ ਗਲੀ 'ਚ ਕੁੱਤਾ ਵੀ ਬੈਠਾ ਹੋਵੇ ਤੇ ਡਰਦੇ, ਤੇ ਮੈਂ ਨਹੀਂ ਜਾਣਾ ਉੱਥੇ, ਤੇ ਗਲੀ 'ਚ ਕੁੱਤਾ ਬੈਠਾ ਆ। ਉਹ ਜਿਹੜਾ ਕੁੱਤੇ ਤੋਂ ਡਰ ਗਿਆ ਉਹਨੇ ਸ਼ੇਰ ਕੀ ਮਾਰ ਲੈਣਾ? ਰਾਈਟ ਔਰ ਰੋਂਗ? ਦਾਊਦ ਰਾਜਾ ਸ਼ੇਰਾਂ ਦੇ ਮੂੰਹ ਦੇ ਵਿੱਚੋਂ ਆਪਣੀਆਂ ਭੇਡਾਂ ਬਚਾਉਂਦਾ ਸੀ। ਪਰਮੇਸ਼ਰ ਨੇ ਉਹਦੀ ਜੁਰਤ ਨੂੰ ਵੇਖਿਆ ਸੀ। ਹਾਲੇਲੂਇਆ। ਕਿਹਨੂੰ ਵੇਖਿਆ ਸੀ? ਜੁਰਤ, ਤਾਕਤ ਨੂੰ। ਅੱਜ ਇੰਨੀ ਤਾਕਤ ਰੱਖੋ ਆਪਣੇ ਜੀਵਨ ਵਿੱਚ, ਵਚਨਾਂ ਚੋਂ ਗੱਲਬਾਤ ਕਰਨ ਦੀ ਤਾਕਤ ਰੱਖੋ, ਕੋਈ ਤੁਹਾਨੂੰ ਟਿੱਚਰ ਨਾ ਕਰਕੇ ਚਲਾ ਜਾਏ। ਤਾਕਤ ਰੱਖੋ, ਸਾਮਰਥ ਰੱਖੋ, ਗਿਆਨ ਰੱਖੋ ਔਰ ਉਹਦੇ ਵਾਸਤੇ ਬਾਈਬਲ ਪੜ੍ਹੋ, ਪ੍ਰਾਰਥਨਾ ਕਰੋ। ਹਾਲੇਲੂਇਆ। ਆਪਣੇ ਆਪ ਨੂੰ ਟ੍ਰੇਨਡ ਕਰੋ ਤਾਂ ਪਰਮੇਸ਼ਰ ਤੁਹਾਨੂੰ ਉੱਤਮਤਾਈ ਦੇ ਨਾਲ ਵਰਤੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕਿਉਂਕਿ ਬੇਕਾਰ ਭਾਂਡੇ ਕੋਈ ਆਪਣੇ ਘਰ ਵਿੱਚ ਤੇ ਬੇਕਾਰ ਇਨਸਾਨ ਵੀ ਪ੍ਰਭੂ ਆਪਣੇ ਘਰ ਵਿੱਚ। ਕਹਿੰਦਾ ਜਿਹੜਾ ਰੁੱਖ ਫਲ ਵਾਲਾ ਆ ਉਹਨੂੰ ਮੈਂ ਛਾਂਗਾਂਗਾ, ਉਹਨੂੰ ਮੈਂ ਗੋਡੀ ਵੀ ਦਵਾਂਗਾ, ਉਹਨੂੰ ਮੈਂ ਪਾਣੀ ਵੀ ਦਵਾਂਗਾ, ਤਾਂ ਜੋ ਜਿਹਨੇ ਇੱਕ ਕੁਇੰਟਲ ਫਲ ਲਿਆਂਦਾ ਅਗਲੇ ਸਾਲ ਉਹੀ ਰੁੱਖ ਦੋ ਕੁਇੰਟਲ ਫਲ ਲੈ ਕੇ ਆਵੇ। ਪਰ ਜਿਹੜਾ ਕੋਈ ਫਲ ਵਾਲਾ ਨਹੀਂ, ਕਿਸੇ ਕੰਮ ਦਾ ਨਹੀਂ, ਪ੍ਰਭੂ ਕਹਿੰਦਾ ਉਹਨੂੰ ਅਸੀਂ ਵੱਢਾਂਗੇ ਤੇ ਉਹਨੂੰ ਬਲਦੀ ਹੋਏ ਚੁੱਲ੍ਹੇ ਵਿੱਚ ਡਾਵਾਂਗੇ। ਉਹ ਕਿਸੇ ਵੀ ਕੰਮ ਦਾ, ਉਹ ਪ੍ਰਭੂ ਨੂੰ ਪ੍ਰਭੂ ਨੂੰ ਕਦੀ ਉਹ ਪਸੰਦ ਨਹੀਂ ਆਉਂਦਾ। ਅੱਜ ਕੰਮ ਵਾਲੇ ਬਣੋ, ਕਾਬਲੀਅਤ ਵਾਲੇ ਬਣੋ ਅਤੇ ਫਾਲਤੂ ਗੱਲਾਂ ਵਿੱਚ, ਫਾਲਤੂ ਲੋਕਾਂ ਵਿੱਚ ਔਰ ਫਾਲਤੂ ਟਾਈਮ ਪਾਸ ਕਦੇ ਵੀ ਨਾ ਕਰੋ। ਇੱਕ ਗੱਲ ਯਾਦ ਰੱਖਣਾ, ਮੂਸਾ ਨੂੰ ਔਰ ਦਾਊਦ ਨੂੰ ਪਰਮੇਸ਼ਰ ਨੇ ਕਿਉਂ ਚੁਣਿਆ? ਕਿਉਂਕਿ ਪਰਮੇਸ਼ਰ ਨੇ ਉਹਨਾਂ ਦੀ ਕਾਬਲੀਅਤ ਨੂੰ ਵੇਖਿਆ ਸੀ। ਪਰਮੇਸ਼ਰ ਨੂੰ ਪਤਾ ਸੀ ਇਹ ਡਰਨ ਵਾਲੇ ਨਹੀਂ ਆ, ਇਹ ਗੱਲ ਕਰਨ ਵਾਲੇ ਆ, ਇਹ ਫਾਈਟ ਵਾਲੇ ਆ, ਇਹ ਲੜਨ ਵਾਲੇ ਆ, ਇਹ ਗਿਆਨ ਵਾਲੇ ਆ, ਇਹ ਸਮਝਾਉਣ ਵਾਲੇ ਆ ਤੇ ਵੱਡੇ ਵੱਡੇ ਮਸਲਿਆਂ ਨੂੰ ਹੱਲ ਕਰਨ ਵਾਲੇ ਆ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਹਾਲੇਲੂਇਆ। ਫਿਰ ਪਰਮੇਸ਼ਰ ਤੁਹਾਨੂੰ ਬਰਕਤਾਂ ਦੇਵੇਗਾ।
ਕਿਉਂਕਿ ਬਰਕਤਾਂ ਦਾ ਜੇ ਲੈਵਲ ਵੇਖਣਾ ਆ ਤੇ ਤੁਹਾਨੂੰ ਆਪਣਾ ਆਪ ਗਰੋ ਕਰਨਾ ਪਏਗਾ। ਹਾਲੇਲੂਇਆ। ਤੁਹਾਨੂੰ ਪਰਮੇਸ਼ਵਰ ਦੀਆਂ ਨਜ਼ਰਾਂ ਵਿੱਚ ਆਪਣੀ ਕੁਆਲਿਟੀ ਦਿਖਾਉਣੀ ਪਏਗੀ। ਪਰਮੇਸ਼ਵਰ ਤੁਹਾਨੂੰ ਵਿੱਚ ਇਸਤੇਮਾਲ ਕਰੇਗਾ। ਤੁਹਾਨੂੰ ਮਿਹਨਤ ਕਰਨੀ ਪਏਗੀ ਉਸ ਲੈਵਲ ਦੀ। ਹਾਲੇਲੂਇਆ।